ਚੇਤੇ ਰੱਖਿਆ ਜੇ, ਜਿਹੜਾ ਸਿਦਕ ਵਾਲਾ ਪ੍ਰੇਮ ਹੈ ਨਾ, ਇਹਨੂੰ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ ਸਾਹਿਬ ਮਹਾਂਪੁਰਸ਼, ਉਹ ਇੱਕ ਬਚਨ ਕਰਿਆ ਕਰਦੇ ਸਨ। ਕਹਿਣ ਲੱਗੇ, ਕਹਿਣ ਨੂੰ ਹਰ ਕੋਈ ਕਹਿੰਦਾ ਮੇਰਾ ਗੁਰੂ ਨਾਲ, ਗੁਰੂ ਨਾਨਕ ਨਾਲ, ਬਾਬਾ ਸ਼੍ਰੀ ਚੰਦ ਸਾਹਿਬ ਨਾਲ ਮੇਰਾ ਪ੍ਰੇਮ ਹੈ, ਪਰ ਇਹਨੂੰ ਕਿਤੇ ਹਿਰਦੇ ਦੇ ਤਲ ਤੇ ਖੰਡਾਉਣ ਦਾ ਯਤਨ ਕਰਿਆ ਜੇ। ਇਸ ਪ੍ਰੇਮ ਦੀ ਡੈਫੀਨੇਸ਼ਨ ਉਸ ਕਮਾਈ ਵਾਲੇ ਮਹਾਂਪੁਰਸ਼ ਨੇ ਦਿੱਤੀ। ਕਹਿਣ ਲੱਗੇ, ਜਦੋਂ ਇਹ ਸਿਦਕ ਵਾਲਾ ਪ੍ਰੇਮ ਜਨਮ ਲੈਂਦਾ ਹੈ ਨਾ, ਉਹਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਪੁੱਛਿਆ ਕੀ? ਕਹਿਣ ਲੱਗੇ, ਉਹਦੀ ਪਹਿਲੀ ਨਿਸ਼ਾਨੀ ਹੁੰਦੀ ਏ ਪ੍ਰੇਮ ਪਰੇ ਪਲੱਸ ਮੈਂ। ਜਦੋਂ ਹਿਰਦੇ ਵਿੱਚੋਂ ਹੰਗਤਾ ਮੁੱਕ ਜਾਏ, ਆਪਣਾ ਭਾਵ ਮਿਟ ਜਾਏ, ਮੈਂ ਮੇਰੀ ਮੁੱਕ ਜਾਏ, ਅਪਣੱਤਵਤਾ ਨਾਸ ਹੋ ਜਾਏ, ਮਾਇਆ ਦੀ ਮੋਹ ਮਮਤਾ ਜਿਸ ਹਿਰਦੇ ਵਿੱਚੋਂ ਗੁਰੂ ਦੇ ਸ਼ਬਦ ਨਾਲ ਸੜ ਜਾਏ, ਚੇਤੇ।